ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਤੁਸੀਂ ਦਸਤਕ ਸੁਣ ਰਹੇ ਹੋ। ਅੱਜ ਦੀ ਸ਼ੁਕਰਾਨਾ ਸੀਰੀਜ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਜਿਸ ਗੱਲ ਦਾ ਅਸੀਂ ਉਸ ਪਰਮਾਤਮਾ ਦਾ, ਕੁਦਰਤ ਦਾ, ਕਾਇਨਾਤ ਦਾ ਸ਼ੁਕਰੀਆ ਅਦਾ ਕਰਨਾ, ਉਹ ਹੈਗੇ ਆ ਸਾਡੇ ਰਿਸ਼ਤੇ ਨਾਤੇ, ਸਾਡੇ ਦੋਸਤ ਮਿੱਤਰ, ਸਾਡੇ ਭੈਣ ਭਾਈ, ਸਾਡੇ ਮਾਂ ਬਾਪ। ਇਹ ਜੇਕਰ ਸਾਡੀ ਜ਼ਿੰਦਗੀ 'ਚ ਨਾ ਹੋਣ, ਜੇ ਇਹਨਾਂ ਦੀ ਸ਼ਮੂਲੀਅਤ ਸਾਡੀ ਜ਼ਿੰਦਗੀ 'ਚ ਨਾ ਹੋਵੇ, ਤਾਂ ਤੁਸੀਂ ਸੋਚ ਕੇ ਦੇਖੋ ਕਿ ਅਸੀਂ ਬਿਲਕੁਲ ਇਕੱਲੇ ਇਸ ਧਰਤੀ 'ਤੇ ਕੀ ਕਰਾਂਗੇ, ਕਿਸ ਤਰ੍ਹਾਂ ਵਿਚਰਾਂਗੇ। ਸਾਡਾ ਸਾਰਿਆਂ ਦਾ ਇਸ ਗੱਲ ਲਈ ਹਮੇਸ਼ਾ ਕੁਦਰਤ ਨੂੰ ਧੰਨਵਾਦ ਦੇਣਾ ਬਣਦਾ ਹੈਗਾ। ਸਿਆਣੇ ਕਹਿੰਦੇ ਹੁੰਦੇ ਆ ਕਿ ਜੇ ਜੰਗਲ ਦੇ ਵਿੱਚ ਜਾਂ ਰੋਹੀ ਬੀਆਬਾਨ ਦੇ ਵਿੱਚ ਦਰਖਤ ਵੀ ਇਕੱਲਾ ਖੜ੍ਹਾ ਹੋਵੇ ਤਾਂ ਉਹਦੇ ਲਈ ਵੀ ਸਰਵਾਈਵ ਕਰਨਾ ਔਖਾ, ਉਹ ਵੀ ਉਦਾਸ ਹੋ ਜਾਂਦਾ। ਅਸੀਂ ਤਾਂ ਫੇਰ ਮਨੁੱਖ ਹਾਂ। ਜਦੋਂ ਹੀ ਅਸੀਂ ਜਨਮ ਲੈਂਦੇ ਹਾਂ ਤਾਂ ਅਸੀਂ ਆਲੇ ਦੁਆਲੇ ਕੁਛ ਰਿਸ਼ਤਿਆਂ ਨਾਲ ਘਿਰੇ ਹੁੰਦੇ ਹਾਂ। ਸਾਡੇ ਆਲੇ ਦੁਆਲੇ ਕੁਛ ਰਿਸ਼ਤੇ ਹੁੰਦੇ ਨੇ ਜਿਹੜੇ ਨਵੇਂ ਬੱਚੇ ਨੂੰ ਹਸਾਉਂਦੇ ਨੇ, ਉਹਨਾਂ ਵੱਲ ਉਹ ਦੇਖ ਕੇ ਮੁਸਕਰਾਉਂਦਾ ਹੈ, ਇੱਧਰ ਉੱਧਰ ਦੇਖਦਾ, ਆਪਣੀਆਂ ਲੱਤਾਂ ਬਾਹਾਂ ਹਿਲਾਉਂਦਾ, ਅਤੇ ਇਹ ਸਾਡੀ ਜ਼ਿੰਦਗੀ 'ਚ ਬਹੁਤ ਵੱਡੀ ਥਾਂ ਰੱਖਦੇ ਨੇ। ਅਸੀਂ ਜਦੋਂ ਵੀ ਕਿਸੇ ਗੱਲੋਂ ਖੁਸ਼ ਹੁੰਦੇ ਹਾਂ ਜਾਂ ਸਾਡੇ ਕੋਲ ਕੋਈ ਇਹੋ ਜਿਹੀ ਖੁਸ਼ੀ ਦੀ ਗੱਲ ਹੁੰਦੀ ਹੈ ਤਾਂ ਸੋਚ ਕੇ ਦੇਖੋ ਕਿ ਅਸੀਂ ਸਭ ਤੋਂ ਪਹਿਲਾਂ ਕਿਸੇ ਨੂੰ ਯਾਦ ਕਰਦੇ ਹਾਂ ਕਿ ਇਹ ਖੁਸ਼ਖਬਰੀ ਮੈਂ ਉਹਨੂੰ ਸੁਣਾ। ਇਸੇ ਤਰ੍ਹਾਂ ਹੀ ਕੋਈ ਦੁੱਖ ਦੀ ਗੱਲ ਹੁੰਦੀ ਹੈ, ਕੋਈ ਸਾਨੂੰ ਦੁੱਖਦਾਇਕ ਘਟਨਾ ਅਸੀਂ ਸੁਣਦੇ ਹਾਂ ਜਾਂ ਸਾਡੇ ਆਪਣੇ 'ਤੇ ਕੋਈ ਇਸ ਤਰ੍ਹਾਂ ਦਾ ਦੁੱਖ ਜਾਂ ਪਰੇਸ਼ਾਨੀ ਆਉਂਦੀ ਹੈ, ਤਾਂ ਉਦੋਂ ਵੀ ਸਾਨੂੰ ਕੋਈ ਨਾ ਕੋਈ ਯਾਦ ਆਉਂਦਾ ਕਿ ਅਸੀਂ ਉਹਦੇ ਨਾਲ ਆਪਦਾ ਇਹ ਦੁੱਖ ਸੁੱਖ ਸਾਂਝਾ ਕਰੀਏ, ਆਪਦਾ ਦੁੱਖ ਉਹਦੇ ਨਾਲ ਵੰਡਾਈਏ। ਇਹੀ ਮਹੱਤਤਾ ਹੁੰਦੀ ਹੈਗੀ ਆ ਸਾਡੇ ਆਲੇ ਦੁਆਲੇ ਵਿਚਰਨ ਵਾਲੇ ਉਹਨਾਂ ਸਾਰੇ ਰਿਸ਼ਤੇਦਾਰਾਂ ਦੀ, ਰਿਸ਼ਤੇ ਨਾਤਿਆਂ ਦੀ। ਅਸੀਂ ਸਵੇਰੇ ਜਦੋਂ ਦਿਨ ਚੜ੍ਹਦੇ ਅਸੀਂ ਉੱਠਦੇ ਹਾਂ, ਸਾਡੇ ਘਰ ਦੇ ਜੀਅ, ਸਾਡੇ ਆਪਣੇ ਫੈਮਿਲੀ ਮੈਂਬਰ, ਸਾਡੇ ਬੱਚੇ, ਸਾਡਾ ਜੀਵਨ ਸਾਥੀ, ਉਹਨਾਂ ਤੋਂ ਬਾਅਦ ਫਿਰ ਸਾਡੇ ਮਾਂ ਬਾਪ, ਸਾਡੇ ਭੈਣ ਭਾਈ, ਸਾਰੇ ਸਾਡੇ ਰਿਸ਼ਤੇਦਾਰ ਜਿਹੜੇ ਹੈਗੇ ਆ ਉਹ ਸਾਨੂੰ ਭਰਪੂਰ ਕਰੀ ਰੱਖਦੇ ਆ। ਉਹਨਾਂ ਨਾਲ ਸਾਨੂੰ ਆਪਦਾ ਖਜ਼ਾਨਾ ਬਹੁਤ ਵੱਡਾ ਲੱਗਦਾ, ਕਿਉਂਕਿ ਇਹ ਸਾਰੇ ਰਿਸ਼ਤੇ ਹੀ ਸਾਡਾ ਇੱਕ ਖਜ਼ਾਨਾ ਹੁੰਦੇ ਨੇ। ਅਸੀਂ ਇਕੱਲੇ ਕਿਤੇ ਵੀ ਕੁਛ ਨਹੀਂ ਕਰ ਸਕਦੇ। ਇਕੱਲਾ ਬੰਦਾ ਡੋਲ ਜਾਂਦਾ, ਡਿਪਰੈਸ਼ਨ 'ਚ ਚਲਾ ਜਾਂਦਾ, ਪਾਗਲ ਹੋਣ ਦੀ ਕਗਾਰ 'ਤੇ ਪਹੁੰਚ ਜਾਂਦਾ, ਕਿਉਂਕਿ ਉਹਨੂੰ ਆਪਣੇ ਲਈ ਆਲੇ ਦੁਆਲੇ ਕੁਛ ਇਨਸਾਨ, ਕੁਛ ਰਿਸ਼ਤੇ ਜ਼ਰੂਰੀ ਚਾਹੀਦੇ ਹਨ। ਪਰ ਅਸੀਂ ਇਸ ਗੱਲੋਂ ਖੁਸ਼ਕਿਸਮਤ ਹਾਂ ਕਿ ਕੁਦਰਤ ਨੇ, ਪਰਮਾਤਮਾ ਨੇ ਸਾਨੂੰ ਉਹ ਸਾਰੇ ਰਿਸ਼ਤੇ ਨਾਤੇ ਦਿੱਤੇ ਨੇ, ਉਹ ਮੁਹੱਈਆ ਕਰਵਾਏ ਨੇ, ਅਤੇ ਸਾਨੂੰ ਪਲ ਪਲ ਉਸ ਪਰਮਾਤਮਾ ਦੇ ਸ਼ੁਕਰੀਏ 'ਚ ਗੁਜ਼ਾਰਨਾ ਚਾਹੀਦਾ। ਸਾਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਜਿਹੜੀ ਸਾਡੀ ਇਹ ਹੋਂਦ ਆ ਇਸ ਕੁਦਰਤ ਕਰਕੇ ਆ, ਅਤੇ ਇਸ ਹੋਂਦ ਨੂੰ ਅਸੀਂ ਤਾਂ ਹੀ ਅੱਗੇ ਵਧਾ ਸਕਦੇ ਹਾਂ, ਭਰਪੂਰ ਕਰ ਸਕਦੇ ਹਾਂ, ਜੇ ਸਾਡੇ ਕੋਲ ਆਲੇ ਦੁਆਲੇ ਨਿਭਣ ਵਾਲੇ ਕੁਛ ਇੱਕ ਰਿਸ਼ਤੇ ਹੈਗੇ ਨੇ, ਕੁਛ ਖਾਸ ਰਿਸ਼ਤੇ ਹੈਗੇ ਨੇ। ਸਾਨੂੰ ਕਦੇ ਵੀ ਗਿਲੇ ਸ਼ਿਕਵਿਆਂ 'ਚ ਕਿਸੇ ਕੋਲੋਂ ਦੂਰ ਨਹੀਂ ਹੋਣਾ ਚਾਹੀਦਾ। ਕਈ ਵਾਰ ਅਸੀਂ ਕਿਸੇ ਮਾਮੂਲੀ ਜਿਹੀ ਗਲਤਫਹਿਮੀ ਤੋਂ, ਮਾਮੂਲੀ ਜਿਹੀ ਵਜ੍ਹਾ ਕਰਕੇ ਆਪਣੇ ਬਹੁਤ ਖਾਸ ਰਿਸ਼ਤੇ ਗਵਾ ਬਹਿੰਦੇ ਹਾਂ, ਉਹਨਾਂ ਨੂੰ ਦੂਰ ਕਰ ਲੈਂਦੇ ਹਾਂ, ਉਹਨਾਂ ਨੂੰ ਆਪਣੀ ਜ਼ਿੰਦਗੀ ਚੋਂ ਪਰੇ ਕਰ ਦਿੰਦੇ ਹਾਂ, ਕਿਉਂਕਿ ਸਾਨੂੰ ਕੋਈ ਗਿਲਾ ਹੁੰਦਾ। ਪਰ ਜੇ ਅਸੀਂ ਸੋਚੀਏ ਤਾਂ ਇਹੀ ਰਿਸ਼ਤੇ ਨੇ ਜਿਹੜੇ ਸਾਡੀ ਜ਼ਿੰਦਗੀ 'ਚ ਸਾਨੂੰ ਚੁੱਕੀ ਫਿਰਦੇ ਨੇ, ਜਿਨ੍ਹਾਂ ਦੇ ਸਿਰ 'ਤੇ ਅਸੀਂ ਤੁਰੇ ਫਿਰਦੇ ਹਾਂ। ਕੋਈ ਨਵੀਂ ਪ੍ਰਾਪਤੀ ਕਰਦੇ ਹਾਂ ਜਾਂ ਅਸੀਂ ਕੋਈ ਨਵੀਂ ਸਾਡੀ ਅਚੀਵਮੈਂਟ ਹੁੰਦੀ ਹੈ ਤਾਂ ਉਹਨਾਂ ਰਿਸ਼ਤਿਆਂ ਦੇ ਨਾਲ ਹੀ ਅਸੀਂ ਸਾਂਝੀ ਕਰਦੇ ਹਾਂ। ਅਸੀਂ ਖੁਸ਼ੀ ਵੀ ਸਾਡੀ ਉਹ ਖੁਸ਼ੀ ਨਹੀਂ ਰਹਿ ਜਾਂਦੀ ਜੇ ਅਸੀਂ ਉਹ ਕਿਸੇ ਨਾਲ ਸਾਂਝੀ ਨਾ ਕਰ ਸਕਦੇ ਹੋਈਏ। ਸੋ ਇਹਨਾਂ ਸਾਰੀਆਂ ਦਾਤਾਂ ਲਈ, ਇਹਨਾਂ ਸਾਰੀਆਂ ਜੋ ਸਾਨੂੰ ਦੇਣਾਂ ਕੁਦਰਤ ਨੇ ਦਿੱਤੀਆਂ, ਉਹਨਾਂ ਲਈ ਸਾਨੂੰ ਹਮੇਸ਼ਾ ਪਲ ਪਲ ਉਸ ਪਰਮਾਤਮਾ ਦਾ, ਕਾਇਨਾਤ ਦਾ ਸ਼ੁਕਰੀਆ ਅਦਾ ਕਰਦੇ ਰਹਿਣਾ ਚਾਹੀਦਾ। ਸੋ ਅੱਜ ਇਹ ਸੀਗੀ ਗੱਲਬਾਤ ਸਾਡੇ ਰਿਸ਼ਤੇ ਨਾਤਿਆਂ ਨੂੰ ਲੈ ਕੇ, ਸਾਡੇ ਖਾਸ ਰਿਸ਼ਤਿਆਂ ਨੂੰ। ਤੇ ਜਲਦੀ ਹੀ ਮਿਲਦੇ ਹਾਂ ਕਿਸੇ ਹੋਰ ਨਵੇਂ ਟੌਪਿਕ ਨਾਲ, ਕਿਸੇ ਨਵੀਂ ਗੱਲਬਾਤ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।